ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ ਹਾਂ ਤੇ ਕਿਰਨ ਵੀ ਬਹੁਤ ਠੀਕ ਠੀਕ ਨੇ ਤੇ ਇਬਾਦਤ ਤਾਂ ਵੰਡਰਫੁਲ ਨਜ਼ਾਰੇ 'ਚ ਹੈ, ਸੁੱਤੀ ਪਈ ਹੈ ਇਸ ਟਾਈਮ। ਤੇ ਕਿਰਨ ਦੇ ਤੁਹਾਨੂੰ ਪਿੱਛੇ ਕੱਲ੍ਹ ਦੇ ਵਲੋਗ 'ਚ ਸਾਡੀ ਲੜਾਈ ਹੋ ਗਈ ਸੀ ਵਾਲਾਂ ਵੂਲਾਂ ਕਰਕੇ ਤੇ ਅਬ ਮੈਂ ਚਲੋ ਕੋਈ ਗੱਲ ਨਹੀਂ, ਮੈਂ ਗੱਲ ਕਰ ਲਈ ਸਲੂਨ ਵਾਲੇ ਭਾਈ ਸਾਹਿਬ ਨਾਲ। ਮੈਂ ਕਿਹਾ ਮਾਰ ਦੇ ਕੋਈ ਰੰਗ ਪੇਂਟ ਜਾਂ ਦਿਮਾਗ ਕਿਰਨ ਦਾ ਠੀਕ ਹੋ ਜੇ ਰੰਗ ਨੂੰ ਲੈ ਕੇ, ਹਨਾ। ਹੁਣ ਲੱਗੇ ਹੋਏ ਨੇ ਸ਼ੀਸ਼ੇ ਮੂਹਰੇ ਤੇ ਵਾਲ ਵੂਲ ਵਾਹੀ ਜਾਂਦੇ ਨੇ, ਹਨਾ। ਰਹਿਣ ਤੋਂ ਕੀ ਵਾਹਣਾ, ਉੱਥੇ ਜਿਹੜਾ ਪੇਂਟ ਪੂੰਟ ਕਰਨਾ ਹੀ ਉਹਦਾ ਹੀ ਵਾਹ ਲਿਓ।
ਚੱਲੀਏ ਫਿਰ।
ਆਹ ਆਹ ਬਿਜੜਾ ਜਿਹਾ ਤੁਹਾਡਾ, ਬਿਜੜੇ ਜਿਹੜੇ ਵਾਲ
ਵਾਹ ਲਈਏ, ਵਾਲ ਬੜੇ ਝੜਦੇ ਈ ਓ। ਵਾਲ ਬੜੇ ਝੜਦੇ ਸਿੱਪੀ।
ਝੜਦੇ ਨਹੀਂ ਵਾਲ। ਫਿਰ ਖੁਸ਼ ਹੋਣਾ, ਹੈਪੀ
ਬਹੁਤ ਬਹੁਤ।
ਹੈ। ਬਸ ਠੀਕ ਹੈ, ਵਾਹ ਲਓ ਵਾਹ ਲਓ ਜੀ, ਵਾਹ ਲਓ। ਫਿਰ ਅੱਜ ਆਪਾਂ ਜਾਣਾ ਵੀ ਏ। ਚਲੋ ਜੀ, ਆਪਾਂ ਤਿਆਰ ਹੋ ਜਾਈਏ ਤੇ ਚੱਲੀਏ। ਇਬਾਦਤ ਸੁੱਤੀ ਏ, ਸੁੱਤੀ ਦਾ ਲਾਹਾ ਚੱਕ ਲਈਏ ਫਟਾਫਟ, ਹਨਾ।
ਸਹੀ ਗੱਲ ਆ। ਬਸ ਰੈਡੀ ਆਪਾਂ ਹੁਣ, ਬਸ ਸਿਰ ਹੀ ਵਾਹੁਣਾ ਬਸ।
ਮੈਂ ਵੀ ਬੜਾ ਸਕੀਮੀ ਆ, ਮੈਂ ਆਪਣਾ ਇਹ ਗੇਮ ਖੇਡਣ ਵਾਲਾ ਰਿਮੋਟ ਨਾਲ ਲੈ ਕੇ ਚੱਲਿਆ, ਪਬਜੀ ਖੇਡਾਂਗਾ ਤੇ ਆਪਣੀ ਏਅਰਪੋਡ ਨਾਲ ਲੈ ਕੇ ਚੱਲੇ ਆ ਕਿਉਂਕਿ ਸਲੂਨ ਦੇ ਵਿੱਚ ਕਿਰਨ ਨੂੰ ਟਾਈਮ ਲੱਗ ਜਾਣਾ। ਇਬਾਦਤ ਨੂੰ ਮੈਂ ਝੱਟ ਸਵਾ ਦੇਣਾ, ਇਬਾਦਤ ਨੇ ਸੌ ਜਾਣਾ ਤੇ ਆਪਾਂ ਫਿਰ ਬੈਠ ਕੇ ਗੇਮ ਖੇਡਾਂਗੇ। ਬੋਰ ਕਾਹਤੋਂ ਹੋਣਾ ਭਾਈ, ਆਪਾਂ ਨਜ਼ਾਰੇ ਲਾਂਗੇ ਆਪਾਂ। ਹਾਂਜੀ ਬਾਬੂ, ਰੈਡੀ ਹੋ ਗਏ ਹੋ? ਜਾ ਰਹੇ ਹੋ ਫਿਰ?
ਹਾਂਜੀ, ਕਿੱਥੇ ਜਾ ਰਹੇ ਹੋ?
ਦੱਸੋ।
ਕਿੱਥੇ ਜਾ ਰਹੇ ਹੋ ਦੱਸੋ?
ਸਾਨੂੰ ਮੈਨੂੰ ਤੇ ਡੈਡੀ ਨੂੰ ਲਈ ਫਿਰਦੇ ਆ ਐਵੇਂ ਧੁੱਪ ਦੇ ਵਿੱਚ ਕਿਤੇ ਵਾਲ ਵੂਲ ਕਰਾਉਣ, ਪਰ ਧੁੱਪ ਦਾ ਕੀ ਹੈ, ਅਸੀਂ ਤਾਂ ਜਿੱਥੇ ਜਾਣਾ ਸੀ ਉੱਥੇ ਉਹ ਰਸਤੇ 'ਚ ਹੀ ਆ ਸਾਡੇ, ਤਾਂ ਫਿਰ ਟਾਈਮ ਅਕੋਰਡਿੰਗਲੀ ਨਿਕਲਣਾ ਪੈ ਰਿਹਾ।
ਹੂੰ।
ਉੱਦਾਂ ਹੀ ਕਹਿ ਰਿਹਾ। ਨਹੀਂ ਪਰ ਕਿਰਨ, ਮੈਂ ਸੀਰੀਅਸਲੀ ਕਹਿ ਰਿਹਾ ਹੁਣ ਵੀ ਵਧੀਆ ਤੁਹਾਡੇ ਵਾਲ ਹੋ ਜਾਣਗੇ, ਤੁਸੀਂ ਜਵਾਨ ਹੋ ਜਾਓਗੇ।
ਹੂੰ।
ਜਿਹੜੇ ਨਹੀਂ ਤੁਸੀਂ ਨਹੀਂ ਵਾਲ ਬੁੱਢੇ ਵਾਲ ਹੁਣ ਤੁਹਾਡੇ ਚਿੱਟੇ ਹੋ ਜਾਣਗੇ, ਅਰੇ ਕਾਲੇ ਹੋ ਜਾਣਗੇ, ਹੈਨਾ ਬਾਬੂ, ਹੈਨਾ?
ਮੈਂ ਪਹਿਲਾਂ ਹੀ ਜਵਾਨ ਆ, ਓਕੇ। ਬੁੱਢੀ ਨਹੀਂ ਆ ਮੈਂ। ਹੂੰ। ਹਨਾ ਹਨਾ।
ਆ ਮੇਰਾ ਵਧੀਆ, ਮੇਰੀ ਜਦੋਂ ਦਾੜੀ ਕਿਤੇ ਚਿੱਟੇ ਹੁੰਦੀ ਮੈਂ ਆਪ ਹੀ ਰੰਗ ਰੂੰਗ ਘਰੇ ਲਾ ਲੈਂਦਾ। ਇਹਨਾਂ ਦਾ ਲੇਡੀਜ਼ ਦਾ ਬਹੁਤ ਔਖਾ, ਸਪੈਸ਼ਲ ਸਲੂਨ ਜਾਣਾ, ਸਲੂਨ।
ਹੂੰ। ਨਾਈਸ।
ਲਓ ਜੀ, ਗੱਡੀ ਹੋ ਗਈ ਹੁਣ ਗਰਮ, ਚਲੀਏ ਜੀ।
ਗਰਮੀ ਠੰਡੀ।
ਠੰਡੀ ਨਹੀਂ, ਗਰਮ, ਇੰਜਣ ਗਰਮ ਹੋ ਗਿਆ, ਅੰਦਰੋਂ ਠੰਡੀ ਹੋ ਗਈ। ਤੋਰੀਏ ਜੀ। ਲਓ ਜੀ, ਨਿਕਲ ਪਏ ਆ ਜੀ ਆਪਾਂ। ਇਬਾਦਤ ਬਹਿ ਗਈ ਸਾਡੀ ਪਿਛਲੀ ਸੀਟ ਤੇ ਔਰ ਇਬਾਦਤ ਨਾਲ ਇੱਕ ਰੀਲ ਬਣਾਈ ਅਸੀਂ, ਬਹੁਤ ਸੋਹਣੀ ਹੋਈ। ਮੈਡਮ ਤੁਰੇ ਜਾ ਰਹੇ ਨੇ ਆਪਣੇ ਜਵਾਕ ਨੂੰ ਚੱਕ ਕੇ। ਉਹ ਹੇਅਰ ਲੁੱਕਸ ਵਾਲਿਆਂ ਦੇ ਆਏ ਆਪਾਂ।
ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ।
ਇੱਥੇ ਉਹ ਮਾਸਕ ਨਾਲ ਮੇਰਾ ਵੀ ਹੋਇਆ ਸੀ ਤੇ ਫੇਸ ਤੇ ਇੱਕ ਦਿਨ।
ਹਾਂ, ਉਹ ਵਾਲਾ ਕੀ ਕਹਿੰਦੇ ਉਹਨੂੰ?
ਹਾਈਡਰਾ।
ਹਾਈਡਰਾ ਫੇਸ਼ੀਅਲ ਮੈਂ ਕਰਵਾਇਆ ਨਹੀਂ ਸੀ ਉਸ ਟਾਈਮ ਤੇ, ਕਿਉਂਕਿ ਉਸ ਟਾਈਮ ਤੇ ਇਬਾਦਤ ਹੋਣ ਵਾਲੀ ਸੀ, ਪਰ ਹੁਣ ਕਰਵਾਉਂਗੀ ਕਦੇ।
ਸਹੀ ਗੱਲ ਹੈ।
ਹੂੰ।
ਚਲੋ ਕਾਫੀ ਪੀਓ ਤੇ ਕਰਾਓ ਬੜੇ ਵਾਲਾਂ ਦਾ ਕੁਝ ਜਲਦੀ ਜਲਦੀ।
ਹਾਂ।
ਇਬਾਦਤ, ਮੰਮੀ ਆ ਗਏ, ਮੰਮੀ ਆ ਗਏ, ਦਿਖਾਵਾ ਮੰਮੀ।
ਟੈਂ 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 ਟੈਂ।
बुढ़ी जवान होने जा रही है।
ਸਿਰਫ ਨਾ ਏਦਾਂ ਬੋਲੋ ਯਾਰ, ਪਲੀਜ਼।
ਬੁੱਢੀ
ਏਦਾਂ ਮੈਂ ਨਹੀਂ ਆ ਯਾਰ।
ਇਹ ਤਾਂ ਮੈਂ ਨਹੀਂ ਹੈ, ਦੇਖਿਆ ਫਿਰ। ਆਏ ਹਾਏ ਆਏ ਹਾਏ, ਇੱਕ ਉਹ ਤਾਂ ਨਹੀਂ ਕਰਾਉਣਾ ਕੁਛ ਹੋਰ, ਕਿਹਾ ਸੀ ਇਹ?
ਕੈਰਾਟਿਨ ਕਰਾਉਣੀ ਆ।
ਕਦੋਂ?
ਇਹ ਇਸ ਤੋਂ ਬਣਾ ਲਈ।
ਇਸ ਤੋਂ ਬਾਅਦ ਕੈਰਾਟਿਨ ਕਰਾਉਣੀ?
ਹਾਂ, ਕਿਉਂਕਿ ਵਾਲਾਂ ਦੇ ਵਿੱਚ ਨਾ ਉਹ ਬੜੀਆਂ ਸਮੂਥਨਿੰਗ ਨਹੀਂ ਕਰਦੇ ਸਰ, ਕਹਿੰਦੇ ਵਾਲ ਝੜ ਰਹੇ ਬਹੁਤ, ਪਰ ਕੈਰਾਟਿਨ ਦੀ ਨੀਡ ਹੈਗੀ, ਕਿਉਂਕਿ ਮੈਂ ਜਦੋਂ ਵਾਲ ਕੰਘੀ ਕਰਦੀ ਨਾ, ਕੰਘੀ ਕਰਨ ਤੋਂ ਬਾਅਦ ਵੀ ਅਟਕਾਂ ਪਈ ਰਹਿੰਦੀਆਂ ਨੇ ਵਾਲਾਂ 'ਚ, ਅਟਕਾਂ ਨਹੀਂ ਜਾਂਦੀਆਂ।
ਉਹ ਕੀ ਹੁੰਦਾ ਹੈ? ਮਤਲਬ ਤੁਸੀਂ ਫਿਰ ਉਹੀ ਗੱਲ ਕਰਤੀ ਨਾ, ਮੈਂ ਕਿਹਾ ਸੀ ਨਾ ਇਹ ਬਹਾਨਾ ਹੈ ਵਾਲਾਂ ਦਾ ਤਾਂ, ਰੰਗ ਕਰਾਉਣ ਦਾ ਤਾਂ। ਹੈਂ?
ਜੋ ਮਰਜ਼ੀ ਕਹਿਣਾ ਹੁਣ ਤੇ।
ਦੱਸੋ ਜੀ, ਇੱਧਰ ਨੂੰ ਕਰੋ।
ਮੈਂ ਨਹੀਂ ਕੁਛ ਬੋਲਣਾ, ਨਾ ਛੱਡੋ, ਮੇਰੇ ਵਾਲ ਖਰਾਬ ਹੋਣ।
ਹਾਂ, ਵਾਲ ਇਹਦੇ 'ਚ ਵਾਲ ਖਰਾਬ ਕਿੱਥੋਂ ਖਰਾਬ ਹੋ ਰਹੇ ਨੇ?
ਖਿਲਰਨਾ ਜਾਣਦਾ।
ਆਏ ਹਾਏ। ਅੱਛਾ ਅੱਛਾ, ਤੇ ਇੱਥੇ ਲੈ ਦੇਣਾ। ਇਹ ਸੋ ਰਹੀ ਸੀ, ਤੁਸੀਂ ਆ ਕੇ ਜਗਾ ਤਾ।
ਹੂੰ।
ਹਾਂ।
ਮਾਂ ਕਾਏ ਵਾਲਾ।
ਹੈ ਨਹੀਂ ਮੈਮ।
ਕੀ? ਅੱਛਾ, ਕਾਲਾ ਟਿੱਕਾ ਲਾਇਆ ਤੁਸੀਂ, ਠੀਕ ਆ।
ਹਾਂਜੀ, ਮੈਂ ਕਿਹਾ ਲਗਾਇਆ।
ਹਾਂ, ਆ ਵੇਖੋ ਛੋਟਾ ਜਿਹਾ ਬੇਬੀ ਇਬਾਦਤ,
ਨਹੀਂ, ਹਾਏ, ਇਬਾਦਤ ਦੀ ਯਾਦ ਆਉਂਦੀ ਦੇਖ ਕੇ ਮੈਨੂੰ।
ਦੇਖੋ ਛੋਟਾ ਜਿਹਾ ਬੇਬੀ ਤੁਹਾਡੇ ਵਰਗਾ। ਇਹ ਵੀ ਏਡੀ ਕੀ ਸੀ ਜਦੋਂ ਨਿੱਕੀ ਸੀ।
ਹਾਂ,
ਬਹੁਤ ਸਾਰੀਆਂ ਗੱਲਾਂ ਕਰਦੀ ਹੈ।
ਹਾਂ।
ਬਹੁਤ ਸਿਆਣੀ ਆ।
ਹਾਂਜੀ।
ਔਰ ਇਹਦੀ ਵੀ ਇੱਕ ਵੱਡੀ ਗੱਲ ਸੀ, ਮੈਂ ਉਹਨੇ ਦੀਦੀ ਨੇ ਚੱਕਿਆ ਸੀ, ਇਹ ਆਪਣੀ ਗਰਦਨ ਨੂੰ ਹੁਣੇ ਸਾਂਭ ਲੈਂਦੀ ਆ ਸੈਕਿੰਡ ਮੰਥ 'ਚ ਜੀ,
ਹਾਂ।
ਹਾਂ, ਇਹ ਗਿਰਨ ਨਹੀਂ ਦਿੰਦੀ ਗਰਦਨ ਨਾ, ਇਹਨੂੰ ਖੜੀ ਕਰ ਦੋ ਨਾ ਤਾਂ ਚੱਲਦੀ ਹੈ, ਖੜ
ਹਨਾ? ਹੂੰ। ਹੂੰ।
ਅੱਛਾ, ਵੈਰੀ ਨਾਈਸ, ਬਹੁਤ ਐਕਟਿਵ ਹੈ ਫਿਰ ਤਾਂ।
ਜਾਂਦੀ ਹੈ। ਇਹ ਸੀਰਤ ਮੇਰੀ ਬੇਟੀ ਵਰਗੀ ਹੈ।
ਹਾਂ ਹਾਂ, ਛੋਟੇ ਛੋਟੇ ਬਹੁਤ ਪਿਆਰੇ।
ਸਿੱਪੀ, ਆ ਵੇਖੋ ਪੈਰ, ਮੈਂ ਤੁਹਾਨੂੰ ਕਹਿਣਾ ਇਬਾਦਤ ਵਰਗੇ ਆ। ਆਹ ਵੇਖੋ ਹਨਾ?
ਹਾਂ ਹਾਂ, ਸਹੀ ਗੱਲ ਹੈ।
ਆ ਵੇਖੋ ਅੰਗੂਠਾ ਵੀ, ਉਂਗਲਾਂ ਵੀ।
ਅੱਜ ਕੱਲ੍ਹ ਤੇ ਪਤਾ ਨਹੀਂ ਜਨਰੇਸ਼ਨ, ਛੋਟੇ ਬੱਚੇ ਬਹੁਤ ਤੇਜ਼ ਨੇ, ਇਹ ਕੁਦਰਤੀ ਹੈ।
ਹਾਂਜੀ, ਟੀਵੀ ਲਗਾ ਦਿਓ, ਸਾਹਮਣੇ ਬੈਠੀ ਟੀਵੀ ਦੇਖੀ ਜਾਏਗੀ, ਕੋਈ ਨਾ ਇਹਨੂੰ ਰੋਕੇ।
ਬਸ ਬਸ, ਇਹ ਨਹੀਂ ਹਟਾਉਂਦੀ ਗਰਦਨ, ਐਵੇਂ ਟੇਢੀ ਕਰਕੇ ਗਰਦਨ ਦੇਖੂਗੀ ਪਿੱਛੇ। ਟੀਵੀ ਦੇਖਣਾ ਤਾਂ ਇਹਨੇ ਬਹੁਤ ਜ਼ਿਆਦਾ ਦੇਖਣਾ।
ਇਹ ਫਿਰ ਇਹਦੇ ਦਾਦਾ ਦਾਦੀ ਹੈ ਨਾ,
ਚਾ
ਹੂੰ ਹੂੰ
ਉਹ ਇਹਨੂੰ ਐਦਾਂ ਥੋੜਾ ਦਬਾਉਂਦੇ ਰਹਿੰਦੇ ਆ,
ਹੂੰ ਹੂੰ
ਹਾਂ,
ਤਾਂ ਇਹਦੇ ਨਾਲ ਕਹਿੰਦੇ ਜ਼ਰੂਰੀ ਹੈ ਕਿ ਬੱਚਾ ਨਾ ਸਾਰਾ ਦਿਨ ਲੱਤਾਂ ਮਾਰਦਾ ਥੱਕ ਜਾਂਦਾ।
ਲੱਤਾਂ ਮਾਰਦਾ ਥੱਕ ਜਾਂਦੀਆਂ।
ਥੱਕ ਜਾਂਦਾ ਹੈ।
ਹਾਂ, ਇਹ ਤਾਂ ਬਹੁਤ ਸਮਝਦਾਰ ਹੈ।
ਸਹੀ ਨਹੀਂ, ਅੱਛੀ।
ਮੇਰੀ ਬੜੀ ਬੇਟੀ ਮੇਰੀ ਬਹੁਤ ਅੱਛੀ ਹੋਈ ਹੈ, ਪਰ
ਸਾਂਝ।
ਹੈਲੋ।
ਉਹਦੇ ਹਾਲੇ ਵਾਲ ਸਾਰੇ ਮਤਲਬ ਕਿ ਉਹ ਸੀ, ਦੂਸਰੇ ਮਹੀਨੇ ਜੋ ਹੈ ਨਾ ਝੜ ਗਏ ਸੀ,
ਹੈਲੋ। ਹਾਂ।
ਝੜ ਗਏ ਸੀ।
ਇਹਦੇ ਹੈਵੀ ਹੈ ਵਾਲ।
ਇਹਦੇ ਹੈਵੀ ਆ, ਹਾਂ, ਇਬਾਦਤ ਦੇ ਵੀ ਏਦਾਂ ਸੀ।
ਹਾਂਜੀ।
ਪਰ ਇਬਾਦਤ ਦੇ ਹੁਣ ਮੈਨੂੰ ਲੱਗਦਾ ਥੋੜੇ ਜਿਹੇ ਜਿਵੇਂ ਝੜਨੇ ਸ਼ੁਰੂ ਹੋ ਗਏ, ਜਾਂ ਮੈਨੂੰ ਲੱਗਦਾ ਸਿਰ ਵੱਡਾ ਹੋ ਰਿਹਾ ਇਹਦਾ ਥੋੜਾ, ਹਨਾ?
ਹੂੰ, ਨਹੀਂ, ਵਾਲ ਉਨੇ ਹੀ ਹੈ, ਵਾਲ ਉਨੇ ਹੀ ਹੈ, ਵਾਲ ਉਨੇ ਹੀ ਹੈ, ਸਿਰ ਵੱਡਾ ਹੋ ਗਿਆ।
ਪਹਿਲਾਂ ਸੰਘਣੇ ਸੀ, ਪਹਿਲਾਂ ਸੰਘਣੇ ਸੀ। ਹਾਂ, ਵਿਰਲੇ ਵਿਰਲੇ ਜਿਹੇ ਮਹਿਸੂਸ ਹੁੰਦੇ ਹੁਣ।
ਗਰੋਥ ਤਾਂ ਕਰੇਗਾ ਹੀ ਨਾ ਬੱਚਾ, ਨਾਲੇ ਬੇਟੀਆਂ ਬੜੀ ਜਲਦੀ ਗਰੋਥ ਕਰਦੀਆਂ।
ਹਾਂ ਹਾਂ, ਇਹ ਤਾਂ ਹੈ ਬੇਟੇ।
ਹੁਣ ਮੇਰੀ ਬੇਟੀ, ਉਹ ਇੱਕ ਬੱਚੇ ਦੀ ਮੈਂ ਕਰ ਰਿਹਾ ਸੀ ਨਾ, ਉਹ 6 ਸਾਲ ਦੀ ਬੇਟੀ ਸੀ ਉਹਨਾਂ ਦੀ,
ਹੂੰ।
ਉਹ
ਅੱਛਾ।
ਉਹ ਕੇਵੀ ਚ ਪੜ੍ਹਦੀ ਹੈ।
ਓਕੇ।
ਉਹ ਕਹਿੰਦੀ ਸਰ ਇਹ ਮਹਾ ਇਹ LKG ਚ, ਕਹਿੰਦੀ ਤੁਹਾਡੀ ਬੇਟੀ ਕਿੰਨੇ ਸਾਲ ਦੀ ਹੈ? ਮੈਂ
ਹੂੰ।
ਹੂੰ
ਹਾਲੇ 3.5 ਸਾਲ ਦੀ। ਕਹਿੰਦੀ 3.5 ਸਾਲ ਦੀ ਹੈ? ਮੈਂ ਹਾਂਜੀ। ਕਹਿੰਦੀ ਗੱਲਾਂ ਬਹੁਤ ਸਾਫ਼ ਬੋਲਦੀ ਹੈ,
ਹੂੰ।
ਹਾਂ।
ਬਹੁਤ ਹਾਂ ਸਾਫ਼ ਸੁਥਰਾ ਬੋਲਦੀ।
ਨਹੀਂ, ਬਹੁਤ ਕਲੀਅਰ ਬੋਲਦੀ ਆ। ਹਾਂ।
ਫਿਰ ਇੱਕ ਹੁੰਦਾ ਨਾ ਕਿ
ਹੈਲੋ।
ਹਾਏ, ਹੱਸ ਰਹੀ ਹੈ ਬੀਬੀ।
ਦੇਖੋ ਬੈਠ ਕੇ।
ਹਾਂ, ਹੈਲੋ
ਹੈਲੋ ਸਾਂਝ।
ਹੈਲੋ।
ਸਾਂਝ ਕਰ, ਇਹ ਮੰਮੀ ਵਰਗੀ ਹੈ ਨਾ?
ਹਾਂ।
ਹਾਂ, ਮੰਮੀ ਵਰਗੀ ਆ।
ਲੋ ਜੀ, ਹੋ ਗਿਆ ਕਿਰਨ ਦੇ ਸਿਰ ਨੂੰ ਜੋ ਵੀ ਕਰਾਉਣਾ ਸੀ ਇਹਨਾਂ ਨੇ, ਉਹੀ ਬਸ ਬਹਾਨੇ ਜਿਹੇ ਮਾਰੀ ਜਾਂਦੇ ਨੇ। ਹੈ ਹਾਂ ਬਾਬੂ, ਏ ਸੋਹਣੇ ਨੀਨੀਆਂ ਕਰ ਲੀਆਂ, ਹੁਣ ਚੱਲੀਏ ਆਪਾਂ।
ਚਲਿਏ। ਆਏ ਹਾਏ ਆਏ ਹਾਏ, ਸੱਟ ਨਾ ਮਰਾ ਲਿਓ ਬੇਟੇ, ਐਵੇਂ ਹੌਲੇ ਮਾਰਿਆ ਕਰੋ ਅੱਡੀਆਂ, ਹੌਲੇ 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 ਹੌਲੇ। ਲੋ ਜੀ, ਆਪਾਂ ਚੱਲੀਏ ਬਸ, ਹੁਣ ਲੱਗਣਗੇ 5 ਮਿੰਟ। ਆਪਾਂ ਆ ਗਏ ਹਾਂ ਜੀ ਰੋਪੜ ਸ਼ਹਿਰ ਦੇ ਵਿੱਚ, ਤੇ ਰੋਪੜ ਸ਼ਹਿਰ ਦੇ ਵਿੱਚ ਅਸੀਂ ਆਏ ਹਾਂ ਆਪਣੇ ਖਾਸ ਬਹੁਤ ਹੀ ਸਾਡੇ ਰਿਸਪੈਕਟੇਬਲ, ਤੁਸੀਂ ਜਾਣਦੇ ਹੋ ਕਿਹਨਾਂ ਕੋਲ ਆਏ ਹਾਂ, ਤੇ ਡਾਕਟਰ ਕਿਰਨ ਮੈਮ। ਤੇ ਕਾਫੀ ਦਿਨਾਂ ਦਾ ਪ੍ਰੋਗਰਾਮ ਬਣ ਰਿਹਾ ਸੀ ਇੱਥੇ ਆਉਣ ਦਾ। ਮੈਮ ਕਹਿੰਦੇ ਤੁਸੀਂ ਆਓ ਹਨਾ, ਸਮ ਟਾਈਮ ਮੈਮ ਆਉਂਦੇ ਨੇ, ਸਮ ਟਾਈਮ ਅਸੀਂ ਆਉਂਦੇ, ਲੇਕਿਨ ਕਾਫੀ ਸਮੇਂ ਤੋਂ ਅਸੀਂ ਮਿਲੇ ਨਹੀਂ ਸੀ। ਹੁਣ ਵੱਜ ਚੁੱਕੇ ਨੇ ਜੀ 8 ਤੇ ਇਹ ਸੁੱਤੀ ਪਈ ਹੈ। ਇਹ ਸੇਮ ਰੂਟੀਨ।
ਮੈਂ ਇਹਨੂੰ ਅੰਦਰ ਲੰਮੇ ਪਾ ਕੇ ਆਵਾਂ, ਅੰਦਰ ਲੰਮੇ ਪਾ ਕੇ ਆਵਾਂ ਇਹਨੂੰ ਬਾਅਦ
ਹਾਂ, ਪਾ ਦੋ ਪਾ ਦੋ। ਇਹ ਆਪਣੇ ਪਾਪਾ ਵਾਲੀ ਸੇਮ ਰੂਟੀਨ ਇੱਥੇ ਵੀ ਫੋਲੋ ਕਰ ਰਹੀ ਹੈ।
ਸਿਮਰਟੀ ਉੱਠ ਨਾ ਜਾਏ ਕਿਤੇ।
ਕਿਰਨ ਗਏ ਇਹਨੂੰ ਇਬਾਦਤ ਨੂੰ ਸਵਾਣ।
ਲਓ ਜੀ, ਅਸੀਂ ਆ ਗਏ ਮੈਮ ਦੇ ਘਰੋਂ ਤੇ ਵਨ ਨਾਈਟ ਸਪੈਂਡ ਕਰਕੇ ਅਸੀਂ ਮੈਮ ਕੋਲ, ਤੇ ਬੜਾ ਵਧੀਆ ਲੱਗਾ ਕਿਉਂਕਿ ਅਸੀਂ ਬੜੇ ਟਾਈਮ ਬਾਅਦ ਗਏ ਸੀ ਮੈਡਮ ਕੋਲ, ਤੇ ਮਤਲਬ ਸਾਨੂੰ ਮਤਲਬ ਵਧੀਆ ਲੱਗਦਾ ਕਿਉਂਕਿ ਸਾਡੇ ਉਹ ਜਿਹੜਾ ਆਪਸੀ ਰਿਲੇਸ਼ਨ ਜਿਹੜਾ ਬਣਿਆ ਹੋਇਆ ਉਹ ਬਹੁਤ ਜ਼ਿਆਦਾ ਵਧੀਆ ਵਾ ਤੇ ਬੜੀਆਂ ਚੀਜ਼ਾਂ ਤੇ।
ਹੂੰ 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 ਜਦੋਂ ਲਾਸਟ ਟਾਈਮ ਜਦੋਂ ਮੈਮ ਪਾਰਟੀ ਤੇ ਆਏ ਸੀ ਇਬਾਦਤ ਦੀ, ਬਸ ਉਦੋਂ ਹੀ ਮਿਲੇ ਸੀ।
ਉਦੋਂ ਹੀ ਮਿਲੇ ਸੀ ਤੇ ਕੱਲ,
ਮਤਲਬ ਹੈਲਦੀ ਹੈਲਦੀ ਗੱਲਾਂ ਕਰਨ ਨੂੰ ਸਾਨੂੰ ਬਹੁਤ ਸਮਾਂ ਹੋ ਗਿਆ ਸੀ।
ਹਾਂ, ਮਤਲਬ ਅਸੀਂ ਮੈਮ ਕੋਲ ਸਿਰਫ ਤਾਂ ਹੀ ਜਾਂਦੇ ਹਾਂ ਹੈਲਦੀ ਟਾਕਸ ਵਾਸਤੇ। ਵੈਸੇ ਤਾਂ ਉਦਾਂ ਵੀ ਆਪਸ ਚ ਪਿਆਰ ਬਹੁਤ ਜ਼ਿਆਦਾ ਵਾ,
ਹੈਲਦੀ ਗੱਲਾਂ ਉੱਥੇ ਹੀ ਹੁੰਦੀਆਂ ਨੇ ਜਿੱਥੇ ਪਿਆਰ ਹੈ, ਗੱਲਾਂ ਬਾਤਾਂ।
ਪਿਆਰ ਆ। ਦੂਜੀ ਗੱਲ ਇਹ ਹੈ ਕਿ ਏਦਾਂ ਆਪਣੀ ਡੇਲੀ ਲਾਈਫ ਰੂਟੀਨ ਜਿਹੜੀ ਹੁੰਦੀ ਹੈ ਸਾਡੀ, ਅਸੀਂ ਜੋ ਮਤਲਬ ਉੱਠਦੇ ਆ, ਇਬਾਦਤ ਨੂੰ ਨਾਲੇ ਆਪਾਂ ਨਾਲੇ ਕੰਮ ਕਾਰ ਡੇਲੀ ਉਹੀ ਚੱਲਦਾ ਰਹਿੰਦਾ ਹਨਾ, ਥੋੜੀ ਏਦਾਂ ਬ੍ਰੇਕ ਮਿਲ ਜਾਂਦੀ ਆ।
ਬਿਲਕੁਲ,
ਕਦੇ ਮੈਮ ਸਾਡੇ ਕੋਲ ਆ ਜਾਂਦੀ ਆ ਤੇ ਕਦੇ ਅਸੀਂ ਮੈਮ ਕੋਲ ਚੱਲ ਜਾਂਦੇ ਆ, ਤੇ ਸਾਨੂੰ ਇੱਕ ਦੂਸਰੇ ਨਾਲ ਟਾਈਮ ਸਪੈਂਡ ਕਰਨਾ ਜਿਹੜਾ ਬਹੁਤ ਵਧੀਆ ਲੱਗਦਾ ਵਾ। ਅੱਛਾ, ਮੈਂ ਬੋਲਾਂ ਨਾ।
ਇਹ ਇਬਾਦਤ ਨਾਲ ਵੀ ਅੱਛਾ ਲੱਗਦਾ ਹੈ ਇਹ ਬਾਤ।
ਤੇ ਫਿਰ ਮੈਮ ਜੋਬ ਵਾਲੇ ਨੇ, ਕੱਲ ਮੈਡਮ ਨੂੰ ਜਲਦੀ ਛੁੱਟੀ ਹੋ ਗਈ ਸੀ, ਇਸ ਕਰਕੇ ਅਸੀਂ ਫਿਰ ਆਪਾਂ ਉਸ ਹਿਸਾਬ ਨਾਲ ਟਾਈਮ ਚੂਜ਼ ਕਰ ਲੈਂਦੇ ਆ ਮੈਮ ਦਾ ਨਾਲ ਜਾਣ ਦਾ। ਤੇ
ਮਤਲਬ ਸ਼ੂਟ ਤਾਂ ਮੈਂ ਗੱਲ ਦੱਸਾਂ ਤਾਂ ਨਹੀਂ ਕੀਤਾ ਕਿਉਂਕਿ ਓਬਵੀਅਸਲੀ ਪ੍ਰਾਈਵੇਸੀ ਆਪਣੀ ਹੈ ਨਾ, ਮੈਮ ਨੂੰ ਅੱਛਾ ਨਹੀਂ ਲੱਗਦਾ ਮੈਂ ਸੋਸ਼ਲ ਮੀਡੀਆ ਤੇ ਆਉਣਾ
ਬਿਲਕੁਲ ਨਹੀਂ, ਹਾਂ ਸਹੀ ਗੱਲ ਆ, ਮੈਡਮ ਸੋਸ਼ਲ ਮੀਡੀਆ ਤੋਂ ਥੋੜਾ ਦੂਰ ਰਹਿੰਦੇ ਤੇ ਅਸੀਂ ਵੀ ਕੋਈ ਉਹ ਨਹੀਂ ਹੈਗੇ ਵੀ ਨਹੀਂ ਅਸੀਂ ਧੱਕੇ ਨਾਲ ਵੀਡੀਓ ਸ਼ੂਟ ਕਰਨੀ ਆ ਜਾਂ ਮੈਮ ਨੂੰ ਫੋਰਸ ਕਰਨਾ ਵਾ।
ਨਾ।
ਨਹੀਂ, ਜਿੱਥੇ ਨਹੀਂ ਕਿਸੇ ਦਾ ਮਨ ਤਾਂ ਬਿਲਕੁਲ ਠੀਕ ਆ ਗੱਲ ਆ, ਨਹੀਂ।
ਬਿਲਕੁਲ ਸਹੀ।
ਤੇ ਬਹੁਤ ਵਧੀਆ ਲੱਗਾ, ਸਵੇਰੇ ਸਵੇਰੇ ਮੈਡਮ ਨੇ ਅੱਜ ਬ੍ਰੇਕਫਾਸਟ ਬਣਾਇਆ ਸੀ ਪੋਹਾ, ਤੇ ਅਸੀਂ ਖਾ ਕੇ ਵੀ ਆਏ ਸੀ ਤੇ ਮੈਡਮ ਨੇ ਸਾਨੂੰ ਪੈਕ ਕਰਕੇ ਵੀ ਦਿੱਤਾ। ਮੈਮ ਨੇ ਬਹੁਤ ਜ਼ਿਆਦਾ ਸਵਾਦ ਪੋਹਾ ਬਣਾਇਆ, ਬਹੁਤ ਜ਼ਿਆਦਾ, ਸਾਰੀਆਂ ਵੈਜ।
ਬਹੁਤ ਸਵਾਦ। ਮਤਲਬ ਜਿਵੇਂ ਕਹਿੰਦੇ ਨਾ ਅਸਲੀ ਪੋਹਾ ਜੋ ਸਾਊਥ ਦਾ ਟੱਚ ਆਉਂਦਾ ਉਹ ਹੈ, ਜਿਹੜਾ ਆਪਾਂ ਪੋਹਾ ਬਣਾਉਂਦੇ ਹਾਂ ਪੰਜਾਬੀ ਸਟਾਈਲ ਪੋਹਾ ਹੁੰਦਾ।
ਹਾਂ, ਬੜਾ ਅਜੀਬ ਜਿਹਾ ਮੈਨੂੰ ਲੱਗਦਾ ਵੀ ਉਹ ਬੋਰਿੰਗ ਆ ਜਿਹੜਾ ਅਸੀਂ ਖਾਂਦੇ ਆ।
ਨਹੀਂ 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 ਨਹੀਂ, ਸਵਾਦ ਉਹ ਵੀ ਮੈਨੂੰ ਅੱਛਾ ਲੱਗਦਾ, ਪਰ ਉਹ ਪੰਜਾਬੀ ਸਟਾਈਲ ਹੈ ਉਹ।
ਨਹੀਂ, ਪਰ ਇਹਦੇ ਵਿੱਚ ਫਲੇਵਰ ਜਿਹੜਾ ਮੈਨੂੰ ਆਇਆ ਨਾ ਸ਼ਿੱਪੀ, ਉਹ ਪਤਾ ਕੀ, ਜਿਹੜਾ ਮੈਡਮ ਨੇ ਕੜੀ ਪੱਤਾ ਪਾਇਆ ਨਾ, ਉਹੀ ਫਲੇਵਰ ਆ ਬੇਸਿਕਲੀ ਪੋਹੇ ਦਾ ਮੇਨ।
ਹੂੰ ਹੂੰ ਤੇ ਇੱਕ ਸਟੀਮ ਕਰਕੇ ਜਿਹੜੀ ਵੈਜੀਸ ਪਾਈਆਂ ਨੇ।
ਔਰ ਸਾਡੇ ਕੋਲ ਮੈਡਮ ਨੇ ਸਟੀਮ ਕਰਕੇ ਵੈਜਿਸ ਪਾਈਆਂ ਨੇ। ਮੈਂ ਵੀ ਸਟੀਮਰ ਮੰਗਾਇਆ ਕਿਉਂਕਿ ਮੈਨੂੰ ਵੀ ਸਟੀਮਰ ਦੀ ਨੀਡ ਹੈਗੀ ਆ, ਕਿਉਂਕਿ ਆਉਣ ਵਾਲੇ ਟਾਈਮ 'ਚ ਇਬਾਦਤ ਨੂੰ ਵੀ ਆਪਾਂ ਜਿਵੇਂ ਮੰਨ ਲਓ ਸਟੀਮ ਕਰਕੇ ਵੈਜਿਸ ਨੂੰ ਫਿਰ ਉਹਨੂੰ ਹਨਾ ਪਿਊਰੀ ਬਣਾ ਕੇ ਆਪਾਂ ਦਿਆ ਕਰਾਂਗੇ ਜਿਵੇਂ ਹਨਾ।
ਹੂੰ ਹੂੰ
ਤੇ ਮੈਂ ਅੱਜ ਹੀ ਆਰਡਰ ਕੀਤਾ ਵਾ ਤੇ ਹੁਣ ਅਸੀਂ ਚਾਹ, ਮੈਂ ਕਿਹਾ ਚੱਲ ਚੁੱਪੀ ਚੱਲ ਆਏ ਆ, ਇਬਾਦਤ ਨੇ ਸੌਂ ਲਿਆ।
ਹਾਂ, ਅੱਛਾ, ਸੌਰੀ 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 ਬਾਈ ਜੀ, ਸੌਰੀ ਸੌਰੀ।
ਇਬਾਦਤ ਵੀ ਬਹੁਤ ਇੰਜੋਏ ਕਰਕੇ ਆਈ ਉੱਥੇ, ਹਨਾ?
ਬਹੁਤ ਇੰਜੋਏ ਕੀਤਾ ਇਹਨੇ।
ਬਹੁਤ ਇੰਜੋਏ ਕੀਤਾ ਉਹਨੇ, ਜਮਾ ਤੰਗ ਨਹੀਂ ਕੀਤਾ, ਹਨਾ ਇਬਾਦਤ?
ਕੀ ਕਰਨਾ ਤੁਸੀਂ? ਕੀ ਚਾਹੀਦਾ ਕੀ ਤੁਹਾਨੂੰ?
ਕਹਿੰਦੀ ਮੈਂ ਆਉਣਾ ਵਾ ਤੁਹਾਡੇ ਕੋਲ ਅੱਜ ਵੀ, ਤੁਸੀਂ ਹੁਣ ਗੱਲਾਂ ਕਰਦੇ ਹੋ ਕੱਲੇ ਕੱਲੇ, ਮੈਂ ਨਾ ਕਰਾਂ, ਹਨਾ?
ਸਹੀ ਗੱਲ। ਚਲੋ ਕਹਿੰਦੇ ਮੈਨੂੰ ਪੋਹਾ ਖਾ ਲੈਣ ਦੋ, ਫਿਰ ਆਪਾਂ ਬਾਕੀ ਸ਼ੂਟ ਬਾਅਦ ਚ ਕਰਦੇ ਆ।
ਹਾਂ, ਪੋਹਾ ਖਾ ਲਈਏ, ਚਾਹ ਚੂ ਪੀ ਲਈਏ। ਚਾਹ ਬਣਾਈ ਹੈ ਤੇ ਹੁਣ ਅਸੀਂ ਥੋੜਾ, ਮੈਂ ਕਿਹਾ ਫਰੈਸ਼ ਫਰੁਸ਼ ਹੋ ਕੇ ਫਿਰ ਆਪਣੇ ਕੰਮ ਕਰੀਏ। ਸ਼ਿਪੀ ਨੂੰ ਵੀ ਆਣਾ ਕਿਸੇ ਨੇ ਮਿਲਣਾ ਗਿਲਣਾ, ਤੇ ਹੁਣ ਆਪਾਂ ਕੰਮ ਕਾਰ ਕਰਦੇ ਹਾਂ।
ਆਖਿਰਕਾਰ ਬੁੱਢੀ ਜਵਾਨ ਹੋ ਗਈ। ਤੇ
ਇਹ ਨਾ ਏਦਾਂ ਨਹੀਂ ਬੋਲਣਾ ਸ਼ਿਪੀ, ਉਹ ਵਾਲਾ ਡਾਇਲੌਗ ਡਾਇਲੌਗ।
ਐਦਾਂ ਹੀ ਬੋਲੂੰਗਾ, ਆਖਿਰਕਾਰ ਮੈਂ ਬੋਲੂੰਗਾ, ਮੈਂ ਬੋਲੂੰਗਾ ਆਖਿਰਕਾਰ।
ਮੈਂ ਵਾਲ ਹੀ ਨਹੀਂ ਚਿੱਟੇ ਮੇਰੇ ਇੰਨੇ।
ਹੈਂ?
ਜਦੋਂ ਤੁਸੀਂ ਮੈਨੂੰ ਕਹਿੰਦੇ ਤੇਰੇ ਵਾਲ ਚਿੱਟੇ ਹੈ ਨਹੀਂ, ਫਿਰ ਤੁਸੀਂ ਮੈਨੂੰ ਬੁੱਢੀ ਕਿਉਂ ਕਹਿ ਰਹੇ ਹੋ?
ਨਹੀਂ, ਤੁਸੀਂ ਤੁਹਾਡੇ ਚਿੱਟੇ ਸੀ ਨਾ ਵਾਲ?
ਤੇ ਥੋੜੇ ਜਿਹੇ ਹੀ ਨਾ, ਜ਼ਿਆਦਾ ਨਹੀਂ ਨਾ।
ਫਿਰ ਕਿਉਂ ਕਰਾਇਆ ਓਏ? ਕਿਉਂ ਪੈਸੇ ਲਵਾਏ ਤੁਸੀਂ?
ਤੇ ਜਦੋਂ ਆਪ ਦਾੜੀ ਰੰਗ ਲਾਉਂਦੇ ਹੋ।
ਉਹ ਮੇਰਾ 500 ਦਾ ਰੰਗ 500 ਦਿਨ ਚੱਲ ਜਾਂਦਾ ਹੈ। ਹਾਂ, ਕਹਿੰਦੇ ਆਪ ਦਾੜੀ ਨੂੰ ਰੰਗ ਲਾਉਂਦੇ ਹੋ। ਮੈਂ ਇੱਕ ਮਹੀਨੇ 'ਚ ਇੱਕ ਵਾਰੀ ਦਾੜੀ ਨੂੰ ਰੰਗ ਲਾਉਂਦਾ, ਉਹ ਵੀ ਇੰਨਾ ਕੁ ਰੰਗ ਲੱਗਦਾ ਮੈਨੂੰ, ਇੰਨਾ ਆਪਾਂ ਨੂੰ ਟੈਨਸ਼ਨ ਨਹੀਂ ਲੱਗਦੀ। ਹਾਂ, ਔਰ ਨਾ ਐਡਾ ਮੈਂ ਟੈਨਸ਼ਨ ਨਹੀਂ ਲੈਂਦਾ ਹੁੰਦਾ। ਮੇਰਾ ਇੱਕ 500 ਦਾ ਆਉਂਦਾ ਰੰਗ ਦਾ, ਉਹ ਡੱਬਾ ਜਿਹਾ ਖਾਸਾ ਟਾਈਮ ਚੱਲ ਜਾਂਦਾ, ਮਤਲਬ 5-6 ਮਹੀਨੇ ਚੱਲ ਜਾਂਦਾ। ਬੁੱਢੀ
ਮੈਂ ਉੱਠ ਕੇ ਚੱਲ ਜਾਣਾ।
ਦਿਖਾਓ ਤਾਂ ਸਹੀ ਆਪਣੇ ਬੁੱਢੇ ਚਿੱਟੇ ਕਾਲੇ ਵਾਲ। ਅੱਛ ਕੇ ਐ ਖੋਲ ਕੇ ਵੀ ਆਏ।
ਚੈੱਕ ਕਰੋ ਮੇਰਾ ਇੱਕ ਵਾਲ,
ਹੁਣ ਤਾਂ ਫਿਰ ਕਾਲੇ ਹੋ ਹੀ ਗਏ ਨੇ, ਹੁਣ ਕਿੱਥੋਂ ਕਾਲੇ ਹੋਣਗੇ ਉਹ ਬਰਾਊਨ ਚਿੱਟੇ ਪੂਰੇ।
ਭਾਵੇਂ ਥੋੜੇ ਹੀ। ਮਤਲਬ ਮੈਨੂੰ ਕਮੈਂਟ ਕੀਤਾ ਸੀ ਪੁਰਾਣੇ ਵਾਲੇ ਵਲੌਗ 'ਚ, ਮਤਲਬ ਕਮੈਂਟ ਕੀਤਾ ਸੀ ਜਦੋਂ ਅਸੀਂ ਦੱਸਿਆ ਨਹੀਂ ਜਾ ਰਹੇ ਆ, ਮਤਲਬ ਕਿਸੇ ਨੇ ਕਿਹਾ ਸੀ ਕਿ ਤੁਸੀਂ ਮਹਿੰਦੀ ਲਾਇਆ ਕਰੋ, ਮਹਿੰਦੀ ਯੂਜ਼ ਕਰਿਆ ਕਰੋ, ਔਰ ਕਿਸੇ ਨੇ ਕਿਹਾ ਸੀ ਤੁਸੀਂ ਇੱਕ ਵਾਰੀ ਕਲਰ ਕਰ ਲੋਗੇ ਤਾਂ ਬਾਰ-ਬਾਰ ਲਾਉਣਾ ਪੈਂਦਾ।
ਹੂੰ ਹੂੰ
<laughs> ਉਹੀ ਗੱਲ ਆ।
ਉਹ ਤਾਂ ਗੱਲ ਸਹੀ ਹੈ, ਇੱਕ ਵਾਰੀ ਕਲਰ ਕਰ ਲਓ ਤਾਂ ਬਾਰ-ਬਾਰ ਲਾਉਣਾ ਹੀ ਪੈਂਦਾ ਹੈ।
ਮਤਲਬ ਇਹ ਹੁਣ ਦਾ ਨਹੀਂ, ਬੜੇ ਚਿਰ ਦਾ ਕੰਮ ਛਿੜਿਆ ਹੋਇਆ। ਮਤਲਬ ਜਦੋਂ ਇਹ ਹੁੰਦਾ ਵਾ ਕਿ ਯਾਰ ਜਦੋਂ ਦੇ, ਵੈਸੇ ਸੱਚੀ ਗੱਲ ਦੱਸਾਂ, ਜਦੋਂ ਅਸੀਂ ਆਪਣੇ ਪਿੰਡਾਂ ਵਿੱਚ ਨੈਚੁਰਲ ਸਕੂਲਾਂ ਕਾਲਜਾਂ 'ਚ ਪੜ੍ਹਾਈਆਂ ਕਰਦੇ ਨਾ, ਨੈਚੁਰਲ ਹੇਅਰ ਹੁੰਦੇ ਨੇ ਸਾਡੇ, ਉਦੋਂ ਲੱਸੀ ਨਾਲ ਸਿਰ ਨਹਾਉਣ ਵਾਲੇ, ਦੇਸੀ ਸਾਬਣ ਨਾਲ ਸਿਰ ਨਹਾਉਣੇ ਹੁੰਦੇ ਉਸ ਟਾਈਮ ਤੇ, ਹਨਾ?
ਹੂੰ ਹੂੰ
ਤੇ ਜਦੋਂ ਦੇ ਅਸੀਂ ਆਹ ਸਮੂਦਨਿੰਗਾਂ ਦੇ ਚੱਕਰਾਂ 'ਚ ਪੈ ਜਾਂਦੇ ਆ ਨਾ।
ਜਦੋਂ ਕੁੜੀ ਵਿਆਹੀ ਜਾਂਦੀ ਨਾ ਤਾਂ ਫੈਸ਼ਨ ਵਿੱਚ ਪੈ ਜਾਂਦੀ ਹੈ।
ਨਹੀਂ, ਵਿਆਹ ਹੀ ਨਹੀਂ ਜਾਂਦੀ ਗੱਲ ਹੈਗੀ। ਜਦੋਂ ਅਸੀਂ ਮਤਲਬ ਆਹ ਸਮੂਦਨਿੰਗ ਵਗੈਰਾ ਕਰਾ ਲੈਂਦੇ ਆ ਨਾ, ਤੇ ਇਹਦੇ ਨਾਲ ਤਾਂ ਹੇਅਰ ਖਰਾਬ ਹੁੰਦੇ ਨੇ ਪਹਿਲੀ ਗੱਲ ਤਾਂ, ਹਨਾ? ਔਰ ਫਿਰ ਵਾਈਟ ਹੋਣੇ ਵੀ ਸ਼ੁਰੂ ਹੋ ਜਾਂਦੇ ਨੇ।
ਕਰਾਏ ਕਿਉਂ ਸੀ ਫਿਰ ਤੁਸੀਂ?
ਤੇ ਚੁੱਪ ਕਰ ਜਾਓ ਨਾ, ਨਾ ਬੋਲੋ ਵੀ, ਵਿੱਚ ਬੋਲੀ ਜਾ ਰਹੇ ਆ। ਤੇ
ਮੈਂ ਬੋਲਾਂਗਾ ਥੋੜਾ, ਤੁਸੀਂ ਬੋਲੋ, ਫਿਰ ਮੈਂ ਐਂਡ 'ਚ ਬੋਲਾਂਗਾ।
ਬਸ ਉਹੀ ਵੈਸੇ ਹੀ ਮਤਲਬ ਸ਼ੌਂਕ ਨੂੰ ਵੀ ਕਰਵਾ ਕੇ ਵੇਖੀਏ ਇੱਕ ਵਾਰੀ ਇਦਾਂ, ਮਤਲਬ ਇਦਾਂ, ਤੇ ਫਿਰ ਇਦਾਂ ਨਾ ਮਤਲਬ ਖਰਾਬ ਹੋ ਜਾਂਦੇ ਨੇ। ਹੁਣ ਜਿੱਦਾਂ ਮੰਨ ਲਓ ਇੱਕ ਵਾਰੀ ਸਮੂਦਨਿੰਗ ਵੀ ਫਿਰ ਜਦੋਂ ਸਾਰੀ ਨਿਕਲ ਜਾਂਦੀ ਆ, ਉਦੋਂ ਵੀ ਹੇਅਰ ਖਰਾਬ ਹੋ ਜਾਂਦੇ, ਫਿਰ ਹੁੰਦਾ ਕਿ ਵਾਲਾਂ ਨੂੰ ਕੁਛ ਕਰਾਈਏ।
ਮਤਲਬ ਪੱਕਾ ਹੀ ਪੈ ਜਾਂਦਾ ਹੈ ਜੱਬ।
ਹਾਂ, ਮਤਲਬ ਪੱਕਾ ਜੱਬ ਪੈ ਜਾਂਦਾ ਵਾ। ਤੇ ਕਈਆਂ ਮੇਰੀਆਂ ਭੈਣਾਂ ਦੇ ਆਲ ਮਤਲਬ ਇਦਾਂ ਹੁੰਦਾ ਕਿ ਉਹਨਾਂ ਦੇ ਨਾ ਨੈਚੁਰਲੀ Silky hair ਹੁੰਦੇ ਨੇ, ਮੈਨੂੰ ਉਹ ਵੀ ਸੋਹਣੇ ਲੱਗਦੇ ਆ।
ਹਾਂ, ਜਿਵੇਂ ਮੇਰੀ ਇਬਾਦਤ ਦੇ ਨੇ।
ਹਾਂ, ਇਬਾਦਤ ਦੇ ਵੀ ਸਿਲਕੀ ਨੇ ਹੇਅਰ।
ਹੂੰ
ਬਾਕੀ ਪਤਾ ਨਹੀਂ ਵੱਡੀ ਹੋ ਗਏ ਕਿਵੇਂ ਸਿਲਕੀ ਰਹਿਣਗੇ ਕਿ ਕਰਲੀ ਹੋ ਜਾਣਗੇ। ਮੇਰੇ ਤੇ ਵੈਸੇ ਕਰਲੀ ਹੇਅਰ ਸੀ ਮੇਰੇ।
ਤੁਹਾਡੇ ਬੜੇ ਸੋਹਣੇ ਵਾਲ ਸੀ, ਕਰਲੀ ਹੇਅਰਸ, ਬੜੇ ਪਿਆਰੇ ਪਿਆਰੇ ਜਿਹੇ ਸੀ।
ਆ ਇੱਕ ਦਿਨ ਜਿਉਣਿਆ ਚੱਲ ਸਮੂਥਨਿੰਗ ਕਰਵਾ ਦੇ ਮੇਰੇ ਵਾਲਾਂ ਨੂੰ। ਮੈਂ ਵੀ ਚਲ ਠੀਕ ਹੈ, ਸੁਣੀ ਸੀ ਵਧੀਆ ਚੀਜ਼ ਹੁੰਦੀ ਹੈ ਵੀ ਐ ਵਾਲ ਸੋਹਣੇ ਹੋ ਜਾਂਦੇ ਨੇ। ਉਹ ਇੱਕ ਵਾਰ ਕਰਾ ਤੇ ਮੁੜ ਕੇ ਫਿਰ ਪੱਕਾ ਹੀ ਜੱਬ ਛਿੜ ਗਿਆ ਸਮੂਥਨਿੰਗ ਵਾਲਾ। ਤੇ ਇਹਨਾਂ ਦੇ ਵਿੱਚ ਜੀ ਚਿੱਟੇ ਹੋ ਗਏ ਜੇ ਇੱਕ ਵਾਰੀ ਰੰਗ ਕਰਾ ਲਾ, ਉਹ ਵੀ ਜੱਬ ਛਿੜ ਗਿਆ। ਮਤਲਬ ਇਹ ਸੱਚੀ ਗੱਲ ਹੈ, ਪੱਕਾ ਜੱਬ ਛਿੜ ਜਾਂਦਾ ਇੱਕ ਵਾਰੀ ਕਰਾ ਲਓ ਤਾਂ।
ਤੇ ਬਾਕੀ ਤੁਹਾਨੂੰ ਜਿਹੜੇ ਤਾਂ ਮੈਨੂੰ ਕਾਫੀ ਟਾਈਮ ਤੋਂ ਫੋਲੋ ਕਰਦੇ, ਉਹਨਾਂ ਨੂੰ ਪਤਾ ਹੀ ਹੋਣਾ ਕਿ ਮੈਂ ਰੋਪੜ ਹੀ ਜਾਂਦੀ ਹਾਂ ਆਪਣੇ ਹੇਅਰਸ ਦੀ ਟਰੀਟਮੈਂਟ ਕਰਵਾਉਣ ਨੂੰ। ਮੈਂ ਇੱਥੋਂ ਨਹੀਂ ਕਰਵਾਉਂਦੀ। ਇੱਥੇ ਮੈਂ ਵੈਸੇ ਹੀ ਕਲਰ ਕਰਵਾਉਣ ਵੀ ਜਾਊਂਗੀ ਨਾ, ਉਹਨਾਂ ਨੇ ਕਹਿਣਾ ਮੈਡਮ ਤੁਹਾਡੇ ਹੇਅਰ ਨੂੰ ਆਹ ਹੋਇਆ, ਆਹ ਹੋਇਆ, ਇੱਦਾਂ ਕਰਵਾ ਲਓ, ਇੱਦਾਂ ਕਰਵਾ ਲਓ। ਤੇ ਇਸ ਕਰਕੇ ਮੈਂ ਜਾਂਦੀ ਨਹੀਂ। ਮੈਂ ਜਦੋਂ ਵੀ ਜਾਂਦੀ, ਹੁਣ ਮੈਨੂੰ ਲੱਗਦਾ 2 ਜਾਂ 2.5 ਮਹੀਨਿਆਂ ਬਾਅਦ ਮੈਂ ਰੋਪੜ ਗਈ ਸੀ ਹੇਅਰ ਕਲਰ ਕਰਵਾਉਣ ਵਾਸਤੇ, ਠੀਕ ਆ।
ਹੂੰ
ਤੇ ਦੂਜੀ ਗੱਲ, ਮੈਂ ਨਾਲੇ ਇਹ ਤਾਂ ਗਈ ਸੀ ਕਿਉਂਕਿ ਮੇਰੇ ਹੇਅਰ ਬਹੁਤ ਜ਼ਿਆਦਾ ਝੜ ਰਹੇ ਸੀ ਤੇ ਮੈਂ ਕਿਹਾ ਚੱਲ ਕੁਛ ਕਰਵਾ ਲੈਂਦੀ ਹਾਂ, ਪੁੱਛ ਲੈਂਦੀ ਹਾਂ ਸਰ ਨੂੰ, ਹਨਾ। ਤੇ ਉਹ ਪਹਿਲਾਂ ਤਾਂ ਸਰ ਨੇ ਮੈਨੂੰ ਕਹਿਤਾ ਸੀ ਕਿ ਤੁਸੀਂ ਕੈਰਾਟਿਨ ਕਰਵਾ ਲਓ। ਫਿਰ ਬਾਅਦ ਵਿੱਚ ਸਰ ਦੇ ਦਿਮਾਗ 'ਚ ਆਇਆ, ਕਿਉਂਕਿ ਉਹਨਾਂ ਨਾਲ ਵੀ ਸਾਡਾ ਇੱਕ ਅੱਛਾ ਰਿਲੇਸ਼ਨ ਆ ਸਰ ਨਾਲ, ਉਹ ਸਰ ਬਹੁਤ ਸਹੀ ਗਾਈਡ ਕਰਦੇ ਨੇ, ਇਕੱਲੇ ਇਹ ਮੈਨੂੰ ਨਹੀਂ, ਕੋਈ ਵੀ ਉਹਨਾਂ ਕੋਲ ਜਿਹੜਾ ਹੁੰਦਾ ਵਾ ਨਾ, ਬਹੁਤ ਜ਼ਿਆਦਾ ਸਹੀ ਗਾਈਡ ਕਰਦੇ, ਕੋਈ ਪੈਸੇ ਨਹੀਂ ਬਣਾਉਂਦੇ ਹੈਗੇ।
ਹੂੰ
ਤਾਂ ਬਾਅਦ ਵਿੱਚ ਉਹਨਾਂ ਨੂੰ ਇੱਕਦਮ ਯਾਦ ਆਇਆ ਕਿ ਇਹ ਜਿਹੜੀ ਕੈਰਾਟਿਨ ਹੁੰਦੀ ਆ ਉਹ 3 ਦਿਨ ਹੇਅਰਸ ਦੇ ਵਿੱਚ ਰਹਿਣੀ ਆ ਤੇ ਫਿਰ ਇਬਾਦਤ ਮੇਰੇ ਕੋਲ ਹੁੰਦੀ ਆ ਜਿਵੇਂ, ਹਨਾ, ਤਾਂ ਫਿਰ ਉਹਦੀ ਸਮੈਲ ਉਹਨੂੰ ਚੜੂਗੀ, ਇਸ ਕਰਕੇ ਉਹ ਸੇਫ ਨਹੀਂ ਆ। ਤਾਂ ਇਸ ਕਰਕੇ ਉਹਨਾਂ ਨੇ ਫਿਰ ਮੈਨੂੰ ਮਨਾ ਕਰਤਾ ਸੀ, ਕਹਿੰਦੇ ਤੁਸੀਂ ਥੋੜ੍ਹਾ ਟਾਈਮ ਰੁਕ ਜਾਓ ਜੇ ਹੋਰ, ਫਿਰ ਕਰਵਾ ਲਿਓ। ਤੇ ਬਾਕੀ ਫਿਰ ਮੈਂ ਇਕੱਲੇ ਹੇਅਰ ਕਲਰ ਹੀ ਕਰਵਾ ਲਿਆ ਸੀ।
ਹੂੰ ਚਲੋ ਵਧੀਆ ਉਹ ਭਾਜੀ ਹੋਣੇ ਤਾਂ ਵਧੀਆ ਨੇ ਉਹ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਹੋਰ। ਨਹੀਂ, ਬਹੁਤ ਨਾਈਸ ਨੇ ਸਾਰੇ। ਤੇ ਫਿਰ ਮੈਂ ਇਕੱਲਾ ਹੇਅਰ ਕਲਰ ਹੀ ਕਰਵਾ ਲਿਆ ਸੀ। ਉਹਨਾਂ ਨੇ ਤੇ ਹੇਅਰ ਨੂੰ ਬਲੋ ਡਰਾਈ ਕਰਾਤਾ ਸੀ, ਜਿਹਦੇ ਕਰਕੇ ਵਾਲ ਬੜੇ ਸਿਲਕੀ ਜਿਹੇ ਹੋ ਗਏ ਆ। ਪਰ ਜਦੋਂ ਅਸੀਂ ਆਪ ਸਿਰ ਧੋਂਦੇ ਆ, ਉਦੋਂ ਜਿਹੜੇ ਆ ਹੇਅਰ ਆ ਉਹ ਇੰਨੇ ਜ਼ਿਆਦਾ ਸਿਲਕੀ ਨਹੀਂ ਰਹਿ ਪਾਉਂਦੇ, ਕਿਉਂਕਿ ਉਹ ਫਿਰ ਮਾਸਕ ਵਗੈਰਾ ਵੀ ਲਾ ਦਿੰਦੇ ਨੇ ਵਧੀਆ ਤਰੀਕੇ ਨਾਲ, ਸਪਾ ਜਿਹਾ ਵੀ ਵਿੱਚੇ ਦੇ ਦਿੰਦੇ ਨੇ, ਹਨਾ।
ਹੂੰ।
ਤੇ ਕੋਈ ਗੱਲ ਨਹੀਂ, ਕਿਉਂਕਿ ਮੇਰੀ ਨਿਊ ਗਰੋਥ ਆ ਗਈ ਹੈ ਤੇ ਉੱਥੇ ਸਮੂਥਨਿੰਗ ਨਹੀਂ ਹੈਗੀ ਹੁਣ, ਕਿਉਂਕਿ ਜਿਹੜੀ ਨੈਚੁਰਲ ਹੁੰਦੀ ਗਰੋਥ ਆਪਣੀ, ਉਹਨੇ ਤਾਂ ਉਦਾਂ ਦੀ ਹੋਣਾ ਜਿੱਦਾਂ ਦੀ ਹੈ ਸੀ। ਥੋੜਾ ਟਾਈਮ ਅਜੇ ਰੁਕ ਜਾਂਦੀ ਆ, ਫਿਰ ਕਰਵਾਉਂਗੀ, ਕਿਉਂਕਿ ਇਬਾਦਤ ਵੀ ਥੋੜੀ ਵੱਡੀ ਹੋ ਜੇ। ਚਲੋ ਮਿਲਦੇ ਆ ਤੁਹਾਨੂੰ ਹੁਣ ਆਪਾਂ ਕੱਲ ਇੱਕ ਨਵੇਂ ਵਲੋਗ ਨਾਲ। ਅੱਜ ਸਾਨੂੰ ਦੋ ਇਜਾਜ਼ਤ ਇੱਥੇ ਹੀ, ਇਬਾਦਤ ਸੁੱਤੀ ਆ ਤੇ ਆਪਾਂ ਇਬਾਦਤ ਤੋਂ ਬਿਨਾਂ ਹੀ ਤੁਹਾਨੂੰ ਕਰਦੇ ਆ ਬਾਏ ਬਾਏ।
Bye bye.